ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਮਹੱਲਾ ਪੰਜਵਾ ਛੰਤ ਘਰ ਪਹਿਲਾ। ਅਨੰਦੋ ਅਨੰਦ ਘਣਾ।
ਜਿਵੇਂ ਚੌਥੇ ਪਾਤਸ਼ਾਹ ਜੀ ਨੇ ਤੀਜੇ ਪਾਤਸ਼ਾਹ ਜੀ ਨੇ ਦੀਪਸਾ ਅਲੰਕਾਰ ਦੁਆਰਾ ਛੰਤ ਉਚਾਰੇ ਹੈ, ਉਸੇ ਤਰੀਕੇ ਨਾਲ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦੀਪਸਾ ਅਲੰਕਾਰ ਦੁਆਰਾ ਵਾਰ-ਵਾਰ ਉਸੇ ਵਾਕ ਨੂੰ ਕਹਿਣਾ ਦੀਪਸਾ ਅਲੰਕਾਰ ਹੁੰਦਾ ਦੁਆਰਾ ਅਲੰਕਾਰ ਹੁੰਦਾ ਹੈ। ਜਿਵੇਂ ਮਹਾਰਾਜ ਚੌਥੇ ਪਾਤਸ਼ਾਹ ਕੇ ਜੀਵਨੋਂ ਮੈਂ ਜੀਵਨ ਪਾਇਆ, ਐਵੇਂ ਗੁਰੂ ਅਰਜਨ ਦੇਵ ਜੀ ਵਾਹਿਗੁਰੂ ਦੀ ਪ੍ਰਾਪਤੀ ਬਾਬਤ ਦੱਸਦੇ ਹਨ ਗੁਰਸਿੱਖਾਂ ਦੇ ਤਾਈਂ, ਪੁੱਛਦਿਆਂ ਦੇ ਤਾਈਂ।
ਅਨੰਦੋ ਅਨੰਦ ਘਣਾ।
ਹੇ ਸੰਤੋ, ਆਨੰਦ ਹੀ ਆਨੰਦ ਘਣਾ ਸਾਨੂੰ ਪ੍ਰਾਪਤ ਹੋਇਆ ਹੈ। ਆਨੰਦੋ ਆਨੰਦ ਸਰੂਪ ਨੂੰ ਪਾ ਕੇ ਆਨੰਦ ਘਣਾ ਘਣਾ ਆਨੰਦ ਬ੍ਰਹਮਾਨੰਦ ਪ੍ਰਾਪਤ ਹੋਇਆ ਹੈ।
ਮੈਂ ਸੋ ਪ੍ਰਭ ਦੀਠਾ ਰਾਮ।
ਮੈਂ ਉਸ ਵਾਹਿਗੁਰੂ ਆਪਣੇ ਪਿਆਰੇ ਨੂੰ ਵੇਖ ਲਿਆ, ਰਾਮ ਹੇ ਭਾਈ।
ਚੱਖ ਅੜਾ ਚੱਖ ਅੜਾ।
ਚੱਖ ਲਿਆ ਹੈ ਭਾਈ, ਚੱਖ ਲਿਆ ਹੈ।
ਮੈਂ ਹਰ ਰਸ ਮੀਠਾ ਰਾਮ।
ਜੋ ਹਰੀ ਦਾ ਰਸ ਮਿੱਠਾ ਪਿਆਰਾ ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਜੋ ਪ੍ਰਾਪਤ ਹੁੰਦਾ, ਪੰਜਵੇਂ ਪਾਤਸ਼ਾਹ ਸ਼ੰਤ ਉਚਾਰਨ ਕਰਦੇ ਚੱਖਣੇ ਯੋਗ ਹੈ। ਜੋ ਬ੍ਰਹਮਾਨੰਦ ਉਹ ਅਸੀਂ ਮਨ ਬਾਣੀ ਸਰੀਰ ਕਰਕੇ ਚੱਖਣਾ ਕੀਤਾ। ਹਰੀ ਦਾ ਰਸ ਮਿੱਠਾ ਪਿਆਰਾ ਰਾਮ ਹੇ ਭਾਈ।
ਹਰ ਰਸ ਮੀਠਾ ਮਨ ਮਹਿ ਬੂਠਾ।
ਹਰੀ ਦਾ ਰਸ ਪਿਆਰਾ ਹੈ, ਸਾਡੇ ਮਨ 'ਚ ਵਸ ਗਿਆ ਹੈ।
ਸਤਿਗੁਰ ਤੂਠਾ ਸਹਿਜ ਭਇਆ।
ਸਤਿਗੁਰੂ ਰਾਮਦਾਸ ਜੀ ਦੇ ਤੁਠਾ ਪ੍ਰਸੰਨ ਹੋਣ ਕਰਕੇ ਸਹਿਜ ਗਿਆਨ ਪ੍ਰਾਪਤ ਭਇਆ ਹੋਇਆ ਹੈ।
ਗ੍ਰਿਹ ਵਸ ਆਇਆ ਮੰਗਲ ਗਾਇਆ।
ਗ੍ਰਹਿ ਨਾਮ ਘਰ ਵਾਲੇ ਦਾ, ਪਤੀ ਦਾ ਨਾਮ ਹੈ, ਉਹ ਪਰਮੇਸ਼ਰ ਵਸ ਆ ਗਿਆ ਸਾਡੇ। ਮੰਗਲਾਚਾਰ ਨੂੰ ਗਾਉਣਾ ਕੀਤਾ ਪ੍ਰੇਮ ਦੇ ਸਹਿਤ।
ਪੰਚ ਦੁਸ਼ਟ ਓਏ ਭਾਗ ਗਿਆ।
ਪੰਜੇ ਦੁਸ਼ਟ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਸੀ ਉਹ ਭੱਜ ਕੇ ਹੋਰ ਕਿਸੇ ਅਗਿਆਨੀ ਦਾ ਲੀਲਾ ਅੱਡਾ ਜਾ ਬਣਾਇਆ।
ਸੀਤਲ ਆਘਾਣੇ ਅੰਮ੍ਰਿਤ ਬਾਣੇ।
ਅੰਮ੍ਰਿਤ ਰੂਪ ਠੰਡ ਪਾਉਣ ਵਾਲੀ ਬਾਣੀ ਕਰਕੇ ਰੱਜ ਗਏ ਹਾਂ, ਮਨ ਵਾਸ਼ਨਾ ਦੇ ਸੀਤਲ ਹੋ ਗਏ ਹਨ।
ਸਾਜਨ ਸੰਤ ਬਸੀਠਾ।
ਸੱਜਣ ਜਿਹੜੇ ਪਿਆਰੇ ਸੰਤ ਹਨ, ਉਹਨਾਂ ਨੂੰ ਵਸੀਠਾ ਵਿਚੋਲਗੀ ਕੀਤੀ। ਸੱਜਣ ਭਾਈ ਬੁੱਢਾ ਸਾਹਿਬ ਜੀ ਸੰਤ ਬਜ਼ੁਰਗ ਸਨ, ਉਹਨਾਂ ਨੇ ਸਾਨੂੰ ਲਾਹੌਰ ਤੋਂ ਲਿਆ ਕੇ ਸ੍ਰੀ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਨਾਲ ਮਿਲਣ ਦੀ ਵਿਚੋਲਗੀ ਕੀਤੀ। ਸਾਜਨ ਸੰਤ ਵਸੀਠਾ, ਸੰਤ ਜਿਹੜੇ ਸਭ ਸੰਤੋਖ ਦਿਆ ਧਰਮ ਹੈ, ਸੱਜਣ ਜੋ ਸਰਵਣ ਮੰਨਣ ਆਦਿਕ ਹੈ, ਇਹਨਾਂ ਗੁਣਾਂ ਨੇ ਵਸੀਠਤਾ ਵਿਚੋਲਤਾਈ ਕੀਤੀ ਹੈ ਪ੍ਰਾਪਤੀ ਦੀ।
ਕਹੋ ਨਾਨਕ ਹਰ ਸਿਉ ਮਨ ਮਾਨਿਆ।
ਸਤਿਗੁਰੂ ਜੀ ਕਹਿੰਦੇ ਹਰੀ ਅਕਾਲ ਪੁਰਖ ਦੇ ਨਾਲ ਭਾਈ ਮਨ ਮੰਨ ਗਿਆ ਹੈ।
ਸੋ ਪ੍ਰਭ ਨੈਣੀ ਡੀਠਾ।
ਉਸ ਪ੍ਰਭੂ ਨੂੰ ਪ੍ਰਤੱਖ ਸਾਖਿਆਤ ਨੇਤਰਾਂ ਨਾਲ ਵੇਖ ਲਿਆ ਹੈ। ਜਦੋਂ ਕਾਰ ਸੇਵਾ ਕਰਨ ਵਾਸਤੇ ਮਹਾਰਾਜ ਆਏ ਹਨ, ਇਸੇ ਪ੍ਰਕਾਰ ਨੈਣੀ ਦ੍ਰਿਸ਼ਟਾ ਰੂਪ ਉਸ ਵਾਹਿਗੁਰੂ ਨੂੰ ਮਨ ਬੁੱਧ ਰੂਪੀ ਨੇਤਰਾਂ ਦੁਆਰਾ, ਵਿਰਾਗ ਵਿਵੇਕ ਰੂਪੀ ਨੇਤਰਾਂ ਨਾਲ, ਪਰੋਖ ਪਰੋਖ ਰੂਪੀ ਗਿਆਨ ਨੇਤਰਾਂ ਨਾਲ ਉਸ ਵਾਹਿਗੁਰੂ ਨੂੰ ਵੇਖਿਆ ਹੈ।
ਸੋਹਿਅੜੇ ਸੋਹਿਅੜੇ
ਉਹ ਸੰਤ ਜਨੋਂ ਸੋਹਨ ਸੋਭਨੀਕ ਹੋਏ ਹੈ, ਸੋਭਨੀਕ ਹੋਏ ਹੈ।
ਮੇਰੇ ਬੰਕ ਦੁਆਰੇ RAM।
ਮੇਰੇ ਬੰਕ ਜੋ ਸੁੰਦਰ ਦਰਵਾਜ਼ੇ, ਇੰਦਰੀਆਂ ਰੂਪ ਦਰਵਾਜ਼ੇ ਹੈ, ਅੱਖਾਂ ਕੰਨ ਨਾਸਾਂ ਆਦਿਕ, ਇਹ ਸੋਭਨੀਕ ਹੋ ਗਏ ਹੈ। ਸੋ ਇਹ ਸੋਭਨੀਕ ਜੋ ਪਰਮੇਸ਼ਰ ਹੈ, ਸਾਰਿਆਂ 'ਚ ਸੋਭਾ ਦੇ ਬਣਾਉਣ ਵਾਲਾ, ਉਸ ਕਰਕੇ ਸੋਭਨੀਕ ਹੋਏ ਹੈ। ਮੇਰੇ ਬੰਕ ਸੁੰਦਰ ਗਿਆਨ ਰੂਪੀ ਦਰਵਾਜ਼ੇ, ਗਿਆਨਤਾ ਕਰਨ ਰੂਪੀ ਦੁਆਰੇ ਰਾਮ ਹੇ ਭਾਈ।
ਪਾਹੁਨੜੇ ਪਾਹੁਨੜੇ
ਪਾਹੁਨੜੇ ਰਾਗ ਵਿਵੇਕ ਰੂਪੀ ਜਿਹੜੇ ਖੜਸੰਤੀ ਮੋਖ ਇੱਛਾ ਵੀ, ਇਹ ਵੀ ਦਰਵਾਜ਼ੇ ਹਨਗੇ, ਵਿਵੇਕ ਤੇ ਵਿਰਾਗ ਆਦਿਕ ਇਹ ਸੋਭਨੀਕ ਹੋਏ ਹਨ।
ਪਾਹੁਨੜੇ ਪਾਹੁਨੜੇ
ਇਹ ਸੰਤ ਜਨੋਂ ਪ੍ਰਾਹੁਣੇ ਹਨਗੇ, ਪ੍ਰਾਹੁਣੇ ਹਨਗੇ।
ਮੇਰੇ ਸੰਤ ਪਿਆਰੇ RAM।
ਮੇਰੇ ਸੰਤ ਜਿਹਨਾਂ ਨੂੰ ਸਾਸ ਬਿਆਸ ਨਹੀਂ ਵਿਸਰਦਾ, ਵਾਹਿਗੁਰੂ ਦੇ ਪਿਆਰੇ ਰਾਮ ਹੇ ਭਾਈ, ਉਹ ਪ੍ਰਾਹੁਣੇ ਹਨਗੇ। ਇਸ ਪ੍ਰਕਾਰ ਪ੍ਰਾਹੁਣੇ ਕਦੋਂ ਜੰਨ ਜਦੋਂ ਆਉਂਦੀ ਹੈ, ਇਉਂ ਪ੍ਰਾਹੁਣੇ ਜਿਹੜੇ ਦੁਨੀਆ 'ਚ ਬਣੇ ਹੋਏ ਹਨ, ਉਹਨਾਂ ਪ੍ਰਾਹੁਣਿਆਂ ਚੋਂ ਜਿਹਨਾਂ ਨੇ ਸਾਰੇ ਸੰਸਾਰ ਨੂੰ ਪ੍ਰਾਹੁਣਚਾਰੀ ਸਮਝਿਆ ਹੈ, ਐਸੇ ਮੇਰੇ ਵਾਹਿਗੁਰੂ ਦੀ ਪ੍ਰਾਪਤੀ ਵਾਲੇ ਪ੍ਰਾਹੁਣੇ ਇਹ ਸੰਤ ਪਿਆਰੇ ਜਾਨੀ ਬਣ ਗਏ ਹਨ ਆਪ ਹੀ।
ਮੇਰੇ ਸੰਤ ਪਿਆਰੇ RAM।
ਮੇਰੇ ਪਿਆਰੇ ਵਾਹਿਗੁਰੂ ਰਾਮ ਦੇ ਸੰਤ ਜੋ ਹਨ,
ਸੰਤ ਪਿਆਰੇ ਕਾਰਜ ਸਾਰੇ।
ਸੰਤ ਜੋ ਪਿਆਰਿਆਂ ਨੇ ਪਰਮਾਰਥ ਦੀ ਪ੍ਰਾਪਤੀ ਦਾ, ਬ੍ਰਹਮ ਗਿਆਨ ਦੀ ਪ੍ਰਾਪਤੀ ਦਾ, ਵਾਹਿਗੁਰੂ ਦੀ ਪ੍ਰਾਪਤੀ ਰੂਪ ਸ਼ਾਦੀ ਦਾ ਇਹ ਕਾਰਜ ਸਾਰਨ ਵਾਲੇ ਆਪ ਹਨ, ਵਿਵਹਾਰਕ ਪਰਮਾਰਥਕ।
ਨਮਸਕਾਰ ਕਰ ਲੱਗੇ ਸੇਵਾ।
ਇਹਨਾਂ ਸੰਤਾਂ ਦੀ ਨਮਸਕਾਰ ਕਰਕੇ ਸੇਵਾ ਟਹਿਲ ਚ ਲੱਗ ਗਏ ਹਾਂ ਕਿ ਪਰਮਾਰਥ ਦੀ ਪ੍ਰਾਪਤੀ ਕਰਾਉਣਗੇ, ਗਿਆਨ ਦੀ ਦਾਤ ਦੇਣਗੇ।
ਆਪੇ ਜਾਣੀ ਆਪੇ ਮਾਨੀ।
ਉੱਥੇ ਆਪ ਹੀ ਜਾਨੀ ਰੂਪ ਬਣ ਗਿਆ, ਆਪ ਹੀ ਮਾਨੀ ਰੂਪ। ਮਾਨੀ ਧੱਕੇ ਘਰ ਵਾਲੇ ਜਿਹੜੇ ਹੁੰਦੇ ਆ, ਲੜਕੀ ਦੇ ਘਰ ਵਾਲੇ ਉਹ ਮਾਨੀ ਹੁੰਦੇ ਹੈ, ਜੋ ਲੜਕੇ ਦੇ ਘਰ ਵਾਲੇ ਹੁੰਦੇ ਜਾਨੀ ਹੁੰਦੇ ਹੈ। ਇਸ ਤਰ੍ਹਾਂ ਲੜਕੇ ਦੇ ਘਰ ਵਾਲੇ ਕੌਣ ਹੈ? ਸੰਤ ਤੱਤਵੇ ਤੇ ਬ੍ਰਹਮ ਗਿਆਨੀ, ਉਹ ਆਪ ਹੀ ਜਾਨੀ ਬਣ ਰਹੇ ਹੈ ਤੇ ਆਪ ਹੀ ਮਾਨੀ ਜਿਹੜੇ ਜਗਿਆਸੂ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਹੈ, ਉਹਦੇ ਜਿਹੜੇ ਨਿਕਟਵਰਤੀ ਹੈ ਮਲਾਪੀ, ਉਹ ਮਾਨੀ ਧੱਕੇ ਘਰ ਵਾਲੇ ਬਣ ਰਹੇ ਹਨ। ਆਪ ਹੀ ਪਰਮੇਸ਼ਰ ਦੋਹੀਂ ਪਾਸੇ ਜਾਨੀ ਤੇ ਮਾਨੀ ਬਣ ਰਿਹਾ ਹੈ। ਪ੍ਰਾਪਤੀ ਵਾਲਾ, ਪ੍ਰਾਪਤ ਕਰਾਉਣ ਵਾਲਾ ਜਾਨੀ ਰੂਪ ਆਪ ਹੈ, ਪ੍ਰਾਪਤ ਹੋਣ ਵਾਲੇ ਜਗਿਆਸੂ ਮਾਨੀ ਰੂਪ ਵੀ ਆਪ ਹੈ।
ਆਪ ਸੁਆਮੀ ਆਪ ਦੇਵਾ।
ਆਪੇ ਆਪ ਸੁਆਮੀ ਦੇਵਾ ਲਾੜਾ ਰੂਪ ਹੈ। ਦੇਵਾ ਪ੍ਰਕਾਸ਼ ਰੂਪ ਬ੍ਰਹਮ ਆਪ ਹੀ ਲਾੜਾ ਹੈ ਪ੍ਰਾਪਤ ਹੋਣ ਯੋਗ।
ਆਪਣਾ ਕਾਰਜ ਆਪ ਸਵਾਰੇ।
ਇਹ ਆਪਣਾ ਕਾਰਜ ਹੈ ਉਸ ਦਾ ਪ੍ਰਾਪਤੀ ਦਾ ਬ੍ਰਹਮ ਗਿਆਨ ਦਾ, ਆਪ ਹੀ ਗੁਰੂ ਪ੍ਰੋਹਤ ਹੋ ਕੇ ਇਸ ਪ੍ਰਕਾਰ ਆਨੰਦ ਕਾਰਜ ਕਰਾਉਣ ਵਾਲਾ ਹੈ, ਲਾਵਾਂ ਦੇਣ ਵਾਲਾ ਹੈ। ਆਪਣੇ ਸਰੂਪ ਦੀ ਪ੍ਰਾਪਤੀ ਤੋਂ ਦਾ ਜਿਹੜਾ ਸੋਧਨ ਕਰਨਾ ਹੈ, ਇਹ ਖਾਰੇ ਵਟਾਉਣੇ ਹਨਗੇ। ਇਸ ਪ੍ਰਕਾਰ ਆਪਣੇ ਕਾਰਜ ਨੂੰ ਆਪ ਹੀ ਸਵਾਰਦਾ ਹੈ।
ਆਪੇ ਧਾਰਨ ਧਾਰੇ।
ਆਪ ਹੀ ਸਾਰੀ ਸ੍ਰਿਸ਼ਟੀ ਦੀ ਧਾਰਨ ਨੂੰ ਧਾਰਿਆ ਹੈ। ਆਪ ਹੀ ਜਿਗਿਆਸੂ ਹੋ ਕੇ ਸਾਧਨਾ ਦੀ ਧਾਰਨ ਨੂੰ ਧਾਰਦਾ ਹੈ। ਆਪ ਹੀ ਤਤਵੇਤਾ ਹੋ ਕੇ ਗਿਆਨ ਦੀ ਧਾਰਨਾ ਨੂੰ ਧਾਰਦਾ ਹੈ। ਆਪ ਹੀ ਗੁਰੂ ਹੋ ਕੇ ਸਿੱਖ ਦੇ ਸਰਦਾ ਦੇ ਗੁਣਾਂ ਨੂੰ ਧਾਰਨ ਵਾਲਾ ਹੋ ਕੇ ਧਾਰਦਾ ਹੈ। ਆਪ ਹੀ ਤਤਵੇਤਾ ਹੋ ਕੇ ਜੋ ਬ੍ਰਹਮ ਦੇ ਸੱਚੇ ਆਨੰਦ ਰੂਪ ਚਿੰਨ੍ਹ ਹਨ, ਉਹਨਾਂ ਨੂੰ ਲੱਖਣਾਂ ਬਿਰਤੀ ਵਾਲਾ ਧਾਰਨ ਵਾਲਾ ਹੋ ਕੇ ਧਾਰਦਾ ਹੈ। ਇਉਂ ਆਪ ਦੀ ਪ੍ਰਾਪਤੀ ਦਾ ਕਾਰਜ ਆਪ ਹੀ ਸਵਾਰ ਲੈਂਦਾ ਹੈ।
ਕਹੋ ਨਾਨਕ ਸੋ ਘਰ ਮਹਿ ਬੈਠਾ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਜਿਸ ਵਕਤ ਪਤੀ ਘਰ ਵਿੱਚ ਬੈਠਦਾ ਹੈ, ਉਸ ਵੇਲੇ ਬੀਬੀਆਂ ਕਹਿੰਦੀਆਂ ਮੇਰੇ ਬੰਕ ਸੁੰਦਰ ਜਿਹੜੇ ਕਲੂਤੀ ਦਰਵਾਜ਼ੇ ਸੋਭਨੀਕ ਹੋਏ ਹੈ।
ਸੋਹੇ ਬੰਕ ਦੁਆਰੇ।
ਇਸੇ ਪ੍ਰਕਾਰ ਸੌ ਪਤੀ ਅਕਾਲ ਪੁਰਖ ਜਦੋਂ ਘਰ ਅੰਤःਕਰਨ ਦੇ ਅੰਦਰ ਸੁਖਿਆਤ ਹੋ ਕੇ ਬੈਠ ਗਿਆ, ਉਸ ਵੇਲੇ ਬੰਕ ਇੰਦਰੀਏ ਅੱਖਾਂ ਵੀ ਹਰ ਵਕਤ ਨੇਤਰੀ ਸਤਿਗੁਰ ਪੇਖਣਾ, ਕਰਨੀ ਸੁਣ, ਸਰਵਣੀ ਸੁਣਨਾ ਗੁਰ ਨਾਮ, ਇਹ ਇੰਦਰੀ ਜਿਹੜੇ ਸਾਡੇ ਹੈ ਸੁੰਦਰ ਦਰਵਾਜ਼ੇ ਨੇ ਸੋਭਨੀਕ ਹੈ। ਹੁਣ ਜੇਤਾ ਸੁਣਨਾ ਤੇਤਾ ਨਾਮ, ਜੇਤਾ ਬੋਲਣ ਤੇਤਾ ਗਿਆਨ, ਜੇਤਾ ਇਸ ਪ੍ਰਕਾਰ ਜੇਤਾ ਪੇਖਣ ਤੇਤਾ ਧਿਆਨ, ਇਉਂ ਸਾਡੇ ਬੰਕ ਦੁਆਰੇ ਸੁੰਦਰ ਸੋਭਨੀਕ ਹੋਏ ਹਨ।
ਨਵ ਨਿਧੇ ਨੌ ਨਿਧੇ,
ਨੌ ਨਿਧੀਆਂ ਭਾਈ ਨੌ ਨਿਧੀਆਂ
ਮੇਰੇ ਘਰ ਮਹਿ ਆਈ ਰਾਮ।
ਮੇਰੇ ਘਰ ਚ ਆ ਕੇ ਪ੍ਰਾਪਤ ਹੋਈਆਂ ਹਨ। ਹੇ ਸੰਤ ਜਨੋ, ਇਹ ਦੀਪਸਾ ਅਲੰਕਾਰ ਹੈ, ਦੋ ਦੋ ਵਾਰੀ ਕਹਿਣਾ। ਨਵ ਨਿਧੇ ਨੌ ਨਿਧੀਆਂ ਨੌ ਸਾਧ ਸੰਗਤ ਜੀ ਭਗਤੀ ਨਵਦਾ ਸਰਬਨ Simran Kirtan ਪਾਦ ਸੇਵ ਅਰਚਾਨ, ਦਾਸਾ ਸੁਖਪਨ ਬੰਦਨਾ ਸਰਬ ਨਿਵੇਦਨ ਜਾਨ। ਇਹ ਨੌ ਨਿਧੀਆਂ ਰੂਪ ਜਿਹੜੀ ਭਗਤੀ ਹੈ, ਤੇ ਨੌ ਨਿਧੇ ਨਵਾਂ ਗੋਲਕਾਂ ਦਾ ਨਿਧੇ ਆਧਾਰ ਰੂਪ ਜੋ ਪਰਮੇਸ਼ਰ ਹੈ। ਨਵ ਦਾ ਭਗਤੀ ਕਰਕੇ ਮੇਰੇ ਘਰ ਵਿੱਚ ਨੌ ਨਿਧੀਆਂ ਦੇ ਦੇਣ ਵਾਲੀ ਪਰਮੇਸ਼ਰ ਦੀ ਜੋਤ ਆ ਕੇ ਪ੍ਰਗਟ ਹੋਈ ਅੰਤःਕਰਨ ਦੇ ਅੰਦਰ। ਹੇ ਰਾਮ ਭਾਈ,
ਸਭ ਕਿਛ ਮੈਂ ਸਭ ਕਿਛ ਪਾਇਆ,
ਅਸੀਂ ਭਾਈ ਸਭ ਕੁਝ ਪਾ ਲਿਆ ਹੈ, ਸਭ ਕੁਝ ਪਾ ਲਿਆ ਹੈ, ਸਭ ਕੁਝ ਦੁਨੀਆ ਦੇ ਰਾਜ ਸਾਜ ਵੀ ਸਭ ਕੁਝ ਪਾ ਲਏ ਹਨ। ਸਭ ਕੁਝ ਜਿਵੇਂ ਧਰੂਹ ਨੇ ਛੱਤੀ ਵਰੇ ਹਜ਼ਾਰ ਵਰੇ ਦਾ ਰਾਜ ਦਿੱਤਾ ਸੀ, ਨਾਲੇ ਅਚਲ ਪਦਵੀ ਦਿੱਤੀ, ਕਿਉਂ ਦੁਨੀਆ ਦਾ ਵੀ ਸਭ ਕੁਝ ਪਾ ਲਿਆ ਹੈ ਤੇ ਪਰਮਾਰਥ ਦੇ ਦੇਵੀ ਸੰਪਦਾ ਰੂਪ ਸਭ ਕੁਝ ਪਾ ਲਿਆ ਹੈ।
ਨਾਮ ਧਿਆਈ
ਜੋ ਕੁਛ ਕੁਛ ਪਾਉਣੇ ਜੋ ਸੀ ਸਭ ਕੁਝ ਸਾਰੇ ਕੁਛ ਮਾਤਰ ਜਿਸ ਦੀ ਪ੍ਰਾਪਤੀ ਕਰਕੇ ਸਾਰੀਆਂ ਚੀਜ਼ਾਂ ਉਸ ਬ੍ਰਹਮ ਨੂੰ ਪਾ ਲਿਆ ਹੈ।
ਨਾਮ ਧਿਆਈ ਰਾਮ।
ਰਾਮ ਦੇ ਭਾਈ ਪਰਮੇਸ਼ਰ ਦੇ ਨਾਮ ਨੂੰ ਧਿਆਨ ਕਰਕੇ
ਨਾਮ ਧਿਆਈ ਸਦਾ ਸਖਾਈ।
ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ ਹਾਂ, ਜੋ ਪਰਮੇਸ਼ਰ ਦਾ ਨਾਮ ਸਦਾ ਸਖਾ ਮਿੱਤਰ ਦੀ ਨਿਆਈ ਸਹਾਇਤਾ ਕਰਨ ਵਾਲਾ ਹੈ।
ਸਹਿਜ ਸੁਭਾਈ ਗੋਬਿੰਦਾ।
ਸਹਿਜੇ ਸੁਭਾਵਿਕ ਹੀ ਉਸ ਪਰਮੇਸ਼ਰ ਗੋਬਿੰਦ ਜੁੜ ਗਏ ਹਾਂ। ਸਹਿਜੇ ਸੁਭਾਈ ਪ੍ਰਕਾਸ਼ ਆਇਆ ਗੋਬਿੰਦਾ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ।
ਗਣਤ ਮਿਟਾਈ ਚੂਕੀ ਧਾਈ।
ਹੁਣ ਜਿਹੜੀ ਗਿਣਤੀ ਜਿਤਾਉ ਮੈਂ ਵੀ ਇੰਨੇ ਸਾਧਨ ਕੀਤੇ ਐ, ਇੰਨੇ ਚਿਰ ਮੈਂ ਜਲ ਧਾਰਾ ਕੀਤੀ ਐ, ਇੰਨਾ ਚਿਰ ਧੂਣੀਆਂ ਪਾਈਆਂ, ਇੰਨਾ ਚਿਰ ਯੋਗ ਕੀਤਾ, ਇੰਨਾ ਚਿਰ ਪ੍ਰਾਣਾਯਾਮ ਕੀਤਾ। ਇਹ ਜਿਹੜੀ ਜਨਾਉਣਾ ਸੀ
ਗਣਤ ਮਿਟਾਈ ਚੂਕੀ
ਇਹ ਗਿਣਤੀ ਮਿਟਾਤੀ ਸਾਧਨਾਂ ਦੀ, ਆਪਣੇ ਸਾਧਨ ਨੂੰ ਜਿਹੜਾ ਜਿਤਾਉਣਾ ਸੀ ਕਿ ਮੈਂ ਇੰਨੇ ਸਾਧਨ ਕੀਤੇ ਐ।
ਚੂਕੀ ਧਾਈ।
ਇਸ ਪ੍ਰਕਾਰ ਗਿਣਤੀ ਮਿਣਤੀ ਜਦੋਂ ਚੁਕਾਤੀ, ਧਾਵਾ ਜਿਹੜਾ ਸੀ ਚੁਰਾਸੀ ਲੱਖ ਜੂਨ ਦਾ ਉਹ ਸਾਰਾ ਚੱਕਿਆ ਗਿਆ।
ਕਦੇ ਨਾ ਵਿਆਪੈ ਮਨ ਚਿੰਦਾ।
ਹੁਣ ਮਨ 'ਚ ਕਦੇ ਵੀ ਚਿੰਤਾ ਨਹੀਂ ਵਿਆਪਦੀ, ਕਿਸੇ ਪ੍ਰਕਾਰ ਦੀ ਫਿਕਰ ਨਹੀਂ ਪੈਂਦਾ ਹੈ।
ਗੋਬਿੰਦ ਗਾਜੇ ਅਨਹਦ ਵਾਜੇ,
ਗੋਬਿੰਦ ਅੰਦਰ ਗੱਜਿਆ ਪ੍ਰਗਟ ਹੋਇਆ ਆ, ਅਨਹਦ ਇੱਕ ਰਸ ਵਾਜੇ ਵੱਜਿਆ ਏ।
ਅਚਰਜ ਸੋਭ ਬਣਾਈ।
ਅਚਰਜ ਸੋਭਾ ਬਣਾਈ, ਗੋਬਿੰਦ ਪਰਮੇਸ਼ਰ ਅੰਦਰ ਪ੍ਰਗਟ ਹੋ ਗਿਆ। ਇੱਕ ਰਸ ਸਤਨਾਮ ਵਾਹਿਗੁਰੂ ਦੇ ਬਾਜੇ ਵੱਜਿਆ ਏ, ਅਚਰਜ ਸੋਭਾ ਬਣ ਆਈ।
ਕਹੋ ਨਾਨਕ ਪਿਰ ਮੇਰੇ ਸੰਗੇ,
ਸਤਿਗੁਰੂ ਜੀ ਕਹਿੰਦੇ ਫਿਰ ਪਤੀ ਅਕਾਲ ਪੁਰਖ ਸਾਡੇ ਅੰਗ ਸੰਗ ਹੈ।
ਤਾਂ ਮੈਂ ਨਵ ਨਿਧ ਪਾਈ।
ਹਾਂਜੀ, ਅਸੀਂ ਸਖੀਓ ਨੌ ਨਿਧੀਆਂ ਨਵਾਂ ਗੋਲਕਾਂ ਦਾ ਆਸਰਾ ਨਵ ਦਾ ਭਗਤੀ ਰੂਪ ਨੌ ਨਿਧੀ ਪਾਈ ਹੈ।
ਸਰਸ ਅੜੇ ਸਰਸ ਅੜੇ,
ਸਰਸਰੇ ਸਹਿਤ ਰਸਦੇ ਹੋ ਗਏ ਐ, ਸਹਿਤ ਰਸਦੇ ਹੋ ਗਏ ਹਨ।
ਮੇਰੇ ਭਾਈ ਸਭ ਮੀਤਾ ਰਾਮ।
ਸਾਡੇ ਭਾਈ ਮਹਾਦੇਵ ਆਦਿਕ, ਮਿੱਤਰ ਭਾਈ ਗੁਰਦਾਸ ਸਾਹਿਬ, ਬੁੱਢਾ ਸਾਹਿਬ ਆਦਿਕ ਸਾਰੇ
ਬਿਖਮੋ ਬਿਖਮ ਅਖਾੜਾ,
ਸਰਸਰੇ ਸਹਿਤ ਰਸਦੇ ਹੋ ਗਏ ਐ, ਸਰਸਰੇ ਅਧਿਕਤਾ ਨੂੰ ਪ੍ਰਾਪਤ ਹੋ ਗਏ ਐ। ਮੇਰੇ ਭਾਈ ਸਰਬਣ ਮੰਨਣ ਅਧਿਆਸਨ ਆਦਿਕ, ਮਿੱਤਰ ਵਿਰਾਗ ਵਿਵੇਕ ਆਦਿਕ ਜਾਂ ਸਭ ਸੰਤੋਖ ਦਿਆ ਧਰਮ ਆਦਿਕ ਰਾਮ ਹੇ ਭਾਈ।
ਬਿਖਮੋ ਬਿਖਮ ਆਖਾੜਾ,
ਕਠਨ ਤੋਂ ਕਠਨ ਵਿਖਮ ਜੋ ਇਹ ਸੰਸਾਰ ਹੈ, ਵਿਖਮ ਜੋ ਕਾਮ ਕ੍ਰੋਧ ਅੰਤଃਕਰਨ ਦੇ ਅੰਦਰ ਹਨ, ਇਹ ਬੜਾ ਭਾਰੀ ਪਹਿਲਵਾਨਾਂ ਦੀ ਕੁਸ਼ਤੀ ਦਾ ਸਥਾਨ ਬਣਿਆ ਹੋਇਆ, ਜੰਗ ਦਾ ਥਾਂ।
ਮੈਂ ਗੁਰ ਮਿਲ ਜੀਤਾ ਰਾਮ।
ਇਹ ਵਿਖਮ ਜੋ ਕਾਲ ਹੈ ਅਤੇ ਵਿਖਮ ਜੋ ਕਾਮ ਕ੍ਰੋਧ ਆਦਿਕਾਂ ਦਾ ਕੁਸ਼ਤੀ ਹੈ, ਚੰਗੇ ਮੰਦੇ ਸੁਭਾਅ ਦਾ, ਬੁਰੇ ਭਲੇ ਅਭਿਆਸ ਦਾ ਅੰਦਰ ਹਰ ਵਕਤ ਖੜਕਾ ਹੁੰਦਾ ਹੀ ਰਹਿੰਦਾ ਹੈ। ਇਹ ਗੁਰਾਂ ਦੇ ਨਾਲ ਮਿਲ ਕੇ ਜਿੱਤਣਾ ਕੀਤਾ ਇਹ ਭਾਈ ਅਸੀਂ।
ਗੁਰ ਮਿਲ ਜੀਤਾ ਹਰ ਹਰ ਕੀਤਾ।
ਸਤਿਗੁਰਾਂ ਨਾਲ ਮਿਲ ਕੇ ਹਰ ਹਰ ਦਾ ਨਾਮ ਜਦੋਂ ਅਭਿਆਸ ਕੀਤਾ, ਇਉਂ ਗੁਰਾਂ ਨਾਲ ਮਿਲ ਕੇ ਇਸ ਨੂੰ ਜਿੱਤ ਲਿਆ ਹੈ।
ਟੂਟੀ ਭੀਤਾ ਭਰਮ ਗੜਾ,
ਸਤਿਗੁਰੂ ਦੀ ਕਿਰਪਾ ਹੋ ਗਈ, ਭਰਮ ਰੂਪੀ ਕਿਲਾ ਵੀ ਟੁੱਟ ਗਿਆ ਤੇ ਇਹਦੀ ਭੀਤਾ ਦੇ ਅਭਿਆਸ ਰੂਪੀ ਕੰਧ ਵੀ ਢਾਹਤੀ ਮਹਾਰਾਜ ਨੇ।
ਪਾਇਆ ਖਜ਼ਾਨਾ ਬਹੁਤ ਨਿਧਾਨਾ।
ਇਸ ਪ੍ਰਕਾਰ ਅਸੀਂ ਆਸਰੀ ਸੰਪਦਾ ਦਾ ਨਾਸ਼ ਕਰਕੇ ਸ਼ੁਭ ਗੁਣਾਂ ਦਾ ਬੜਾ ਭਾਰੀ ਖਜ਼ਾਨਾ ਪਾ ਲਿਆ ਹੈ। ਬਹੁਤ ਨਿਧੀਆਂ ਦਾ ਆਉਣਾ ਹੋਇਆ, ਨੌ ਨਿਧੀਆਂ ਅਠਾਰਾਂ ਸਿੱਧੀਆਂ ਦਾ।
ਸਾਣਥ ਮੇਰੀ ਆਪ ਖੜਾ,
ਅਤੇ ਸਾਥੀ ਮੇਰੀ ਆਪ ਹੀ ਸੱਚੇ ਪਾਤਸ਼ਾਹ ਖਲੋਤੇ ਹੈ, ਹਰ ਵਕਤ ਅੰਗ ਸੰਗ ਹੈ ਸਾਡੇ ਉਹ।
ਸੋਈ ਸੁਗਿਆਨਾ ਸੋ ਪਰਧਾਨਾ।
ਉਹੀ ਭਾਈ ਸ੍ਰੇਸ਼ਟ ਗਿਆਨ ਵਾਲਾ ਪੁਰਖ ਹੈ, ਤਤ ਸਰੂਪ ਦੇ ਗਿਆਨ ਵਾਲਾ, ਉਹੀ ਪ੍ਰਧਾਨ ਹੈ ਜਿਨ ਕਾਮ ਕ੍ਰੋਧ ਜਿੱਤੇ ਹੈ, ਜਿਸ ਨੂੰ ਵਾਹਿਗੁਰੂ ਨੇ ਆਪਣਾ ਬਣਾ ਲਿਆ, ਬਖਸ਼ਿਸ਼ ਕੀਤੀ ਹੈ।
ਜੋ ਪ੍ਰਭ ਆਪਣਾ ਕੀਤਾ, ਕਹੋ ਨਾਨਕ ਜਾਂ ਵੱਲ ਸੁਆਮੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਦੋਂ ਵੱਲ ਤਰਫ ਹੋਇਆ ਸਾਡੇ ਸੁਆਮੀ ਵਾਹਿਗੁਰੂ,
ਤਾਂ ਸਰਸੇ ਭਾਈ ਮੀਤਾ।
ਤਾਂ ਸਾਡੇ ਸਹਿਤ ਰੱਖਦੇ ਹੋਣਗੇ ਭਰਾ ਮਿੱਤਰ ਭਾਈ ਮਹਾਦੇਵ ਤੇ ਭਾਈ ਗੁਰਦਾਸ ਸਾਹਿਬ ਤੇ ਬੁੱਢਾ ਸਾਹਿਬ ਜੀ ਆਦਿਕ, ਭਾਈ ਸਰਵਣ ਆਦਿਕ ਮਿੱਤਰ ਸਤ ਸੰਤੋਖ ਆਦਿਕ।